ਸਤਿ ਸ਼੍ਰੀ ਅਕਾਲ ਦੋਸਤੋ ਆਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ ਹੁਣੇ-ਹੁਣੇ ਇਨਫੋਰਮੇਸ਼ਨ ਆਈ ਹੈ ਕਿ ਸਰਕਾਰ ਬੁਖਲਾਈ ਵੀ ਹੈ ਔਰ दारू ਸੂਟ ਪੈਸਾ ਵੰਡ ਰਹੀ ਹੈ ਪਰ ਮੇਰੀ ਤੁਹਾਨੂੰ ਬੇਨਤੀ ਹੈ ਕਿ ਬਬਰੀਕ ਚੌਂਕ ਹੈ ਜਿਹੜਾ ਜਲੰਧਰ ਔਰੇ ਚੌਂਕ ਉੱਥੋਂ ਹੁਣ ਅਸੀਂ दारू ਦੀ ਗੱਡੀ ਫੜੀ ਐ ਸਾਡੇ ਬੰਦਿਆਂ ਨੇ ਔਰ ਪੁਲਿਸ ਉਹਨੂੰ 5 ਨੰਬਰ ਥਾਣੇ ਚ ਲੈ ਕੇ ਗਈ ਐ ਤੇ ਹਜੇ ਤੱਕ ਕਿਸੇ ਨੇ ਐਫ ਆਈ ਆਰ ਲਾਉਂਚ ਨਹੀਂ ਕੀਤੀ ਔਰ ਲੋਕਾਂ ਨੂੰ ਨੇੜੇ ਨਹੀਂ ਆਉਣ ਦਿੱਤਾ ਜਾ ਰਿਹਾ ਮੈਂ ਬੇਨਤੀ ਕਰਦਾ ਨਾ ਪੁਲਿਸ ਕਮਿਸ਼ਨਰ ਨੂੰ ਔਰ ਡਿਪਟੀ ਕਮਿਸ਼ਨਰ ਨੂੰ ਔਰ ਜਿਹੜੇ ਰਿਟਰਨਿੰਗ ਆਫੀਸਰ ਹੈ ਔਰ ਜਿਹੜੇ ਆਬਜ਼ਰਵਰ ਲੱਗੇ ਐ ਮੈਂ ਉਹਨਾਂ ਨਾਲ ਵੀ ਗੱਲ ਕੀਤੀ ਐ ਸੋ ਜਲਦੀ ਹੋ ਰੇ ਤੇ ਐਫ ਆਈ ਆਰ ਕੱਟੀ ਜਾਵੇ ਨਹੀਂ ਤਾਂ ਫਿਰ ਸਾਨੂੰ ਮਜਬੂਰਨ ਥਾਣੇ ਦੇ ਬਾਹਰ ਧਰਨਾ ਲਾਉਣਾ ਪਏਗਾ। ਔਰ ਨਾਲ ਹੀ ਨਾਲ ਮੇਰੀ ਬੇਨਤੀ ਹੈ ਸਭ ਨੂੰ ਜਿੰਨੇ ਵੀ ਲੋਕ ਹੈਗੇ ਆ ਇਸ ਗੱਲ ਦੀ ਨਿਗ੍ਹਾ ਰੱਖੋ ਜਿਹੜੀਆਂ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਉਲੰਘਣਾ ਨਹੀਂ ਕਿਸੇ ਪ੍ਰਕਾਰ ਦੀ ਅਸੀਂ ਉਲੰਘਣਾ ਨਹੀਂ ਹੁੰਦਿਆਂਗੇ ਸਰਕਾਰ ਦੀ। ਔਰ ਇਲੈਕਸ਼ਨ ਕਮਿਸ਼ਨ ਦੀ ਔਰ ਸਰਕਾਰ ਬੇਜਦ ਕੀ ਅਸੀਂ ਸਾਰੇ ਉਹ ਕੰਮ ਕਰਨੇ ਆ ਇਹ ਦੇਖ ਲਓ ਇਹ ਕਹਿੰਦੇ ਸੀ ਅਸੀਂ ਨਸ਼ਾ ਮੁਕਤ ਪੰਜਾਬ ਬਣਾਉਣਾ ਹੈ ਤੇ ਹੁਣ दारू ਦੀਆਂ ਗੱਡੀਆਂ ਤੁਹਾਨੂੰ ਬਤਾਉਣਾ ਲੁਧਿਆਣੇ ਵੀ ਅਸੀਂ ਫੜਿਆ ਸੀ ਇਹਨਾਂ ਦਾ ਇਹ ਕੰਮ ਜਿਹੜੋ दारू ਵੰਡ ਰਹੇ ਸਨ ਸੋ दारू ਦੀ ਗੱਡੀ ਫੜੀ ਹੈ ਸੋ ਮੇਰੀ ਬੇਨਤੀ ਹੈ ਸਾਰੇ ਵਾਰਡ ਤੇ ਬੂਥਾਂ ਤੇ ਬੈਠੇ तमाम ਸਾਥੀਆਂ ਅੱਜ ਦੀ ਰਾਤ ਤੁਸੀਂ ਜਾਗਦੇ ਰਹਿਣਾ ਜੇ ਜਿੱਥੇ ਵੀ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਘਟਨਾ ਕਰਮ ਲੱਗੇ ਤੁਸੀਂ ਉਹਨੂੰ ਜਾਣ ਨਹੀਂ ਦੇਣਾ ਫੜ ਲੈਣਾ ਔਰ ਕੋਈ ਕਾਨੂੰਨਾਂ ਦੇ ਹੱਥ 'ਚ ਨਹੀਂ ਲੈਣਾ ਬਸ ਤੁਸੀਂ ਅੱਗੇ ਔਰੇ ਟੈਂਪੂ ਦੇ ਟਰੱਕ ਦੇ ਜਾਂ ਉੱਥੇ ਖੜੇ ਰਹਿਣਾ ਔਰ ਮੈਨੂੰ ਇਤਲਾਹ ਕਰਨੀ ਹੈ ਤੁਰੰਤ ਕਾਰਵਾਈ ਹੋਏਗੀ ਜੇ ਨਹੀਂ ਕਾਰਵਾਈ ਹੋਏਗੀ ਤਾਂ ਮੈਂ ਤੁਹਾਡੇ ਤੋਂ 20 ਮਿੰਟਾਂ ਦੀ ਦੂਰੀ ਤੇ ਬੈਠਾ ਹੋਏਗਾ ਔਰ ਤੁਹਾਡੇ ਕੋਲੇ ਮੈਂ ਤੁਰੰਤ ਅਸੀਂ ਪਹੁੰਚ ਜਾਵਾਂਗੇ ਸੋ ਮੇਰੀ ਤੁਹਾਨੂੰ ਆਪ ਨੂੰ ਬੇਨਤੀ ਹੈ ਕਿ ਸਾਰੇ ਜਣੇ ਤੁਸੀਂ ਇਸੇ ਤਰ੍ਹਾਂ ਆਪਦਾ ਪਹਿਰਾ ਦਿੰਦੇ ਰਹੋ ਤਾਂ ਜੋ ਆਪਾਂ ਇਹ ਕਿਸੇ ਵੀ ਪ੍ਰਕਾਰ ਸਰਕਾਰ ਨੂੰ ਇਲੈਕਸ਼ਨ ਲੁੱਟਣ ਨਹੀਂ ਦੇਣੀ। ਔਰ ਕੱਲ ਨੂੰ ਸਾਰਾ ਦਿਨ ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੈਂ ਕਮਿਸ਼ਨੇਟ ਦੇ ਬਾਹਰ ਬੈਠਾਂਗਾ ਕੁਰਸੀ ਢਾਕੇ ਔਰ ਕਿਸੇ ਪ੍ਰਕਾਰ ਦੀ ਕੋਈ ਤੱਕਾ ਜਾਸਤੀ ਕੋਈ ਕਰਨ ਦੀ ਕੋਸ਼ਿਸ਼ ਕਰੇਗਾ ਤਾਂ ਤੁਰੰਤ ਉੱਥੇ ਪਹੁੰਚਾਂਗਾ ਕਿ ਨਾਸੀ ਕੋਈ ਕਾਨੂੰਨ ਆਪਦੇ ਹੱਥ ਲੈਣਾ ਹੈ ਤੇ ਨਾ ਕਿਸੇ ਨੂੰ ਕੋਈ ਤੱਕਾ ਕਰਨ ਦੇਣਾ ਹੈ ਸੋ ਅੱਜ ਦੀ ਰਾਤ ਜਾਗਦੇ ਰਹਿਣਾ ਤੁਸੀਂ ਸਾਰੇ ਲੋਕਾਂ ਨੇ ਔਰ ਕਿਸੇ ਪ੍ਰਕਾਰ ਦੀ ਕੋਈ ਐਸਾ ਜਿਹੜੀ ਕਿਸੇ ਵੀ ਚੀਜ਼ ਦੀ ਦੁਰਵਰਤੋਂ ਕਰਨੀ ਚਾਹੁੰਦੀ ਹੋਵੇ ਸਰਕਾਰ ਨੂੰ ਅਸੀਂ ਹੋਣ ਨਹੀਂ ਦੇਣੀ ਤੁਹਾਡਾ ਸਾਰਿਆਂ ਦਾ ਧੰਨਵਾਦ ਔਰ ਸਾਰੇ ਜਾਣੇ ਸਾਰੀਆਂ ਮੀਡੀਆ ਨੂੰ ਇਹ ਆਪੇ ਜੋ ਮੇਰੀ ਇਹ ਲਾਈਵ ਤਾਂ ਜੋ ਉਹ 5 ਨੰਬਰ ਡਿਵੀਜ਼ਨ ਚ ਪਹੁੰਚ ਕੇ ਪਰਚਾ ਦਰਜ ਕਰਾਈਏ ਸੋ ਅਗਰ ਲੋੜ ਪਈ ਤਾਂ ਮੈਂ ਵੀ ਉੱਥੇ ਪਹੁੰਚ ਜਾਵਾਂਗਾ ਧੰਨਵਾਦ